Amritsar Airport ਤੇ ਹੁਣ ਯਾਤਰੀਆਂ ਨੂੰ ਮਿਲਣ ਜਾ ਰਹੀ ਹੈ ਮੁਫਤ ਵਾਈਫਾਈ ਦੀ ਸੁਵਿਧਾ। ਹਾਂ, ਤੁਹਾਨੂੰ ਦੱਸ ਦਈਏ ਕਿ ਕਾਫੀ ਦੇਰ ਤੋਂ ਬੰਦ ਪਈ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ airport ਤੇ ਫ੍ਰੀ ਵਾਈਫਾਈ ਦੀ ਸੁਵਿਧਾ ਦੁਬਾਰਾ ਬਹਾਲ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਵਿਦੇਸ਼ੀ ਯਾਤਰੀਆਂ ਨੂੰ ਇਸ ਦਾ ਕਾਫੀ ਲਾਭ ਹੋਵੇਗਾ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਵਿਦੇਸ਼ੀ ਯਾਤਰੀ Amritsar Airport ਤੇ ਪਹੁੰਚਦੇ ਸੀ ਤਾਂ ਫ੍ਰੀ ਵਾਈਫਾਈ ਦੀ ਸੁਵਿਧਾ ਨਾ ਮਿਲਣ ਕਾਰਨ ਉਹਨਾਂ ਨੂੰ ਆਪਣੀ ਅਕੋਮੋਡੇਸ਼ਨ ਜਾਂ ਫਿਰ ਕਿਸੇ ਵੀ ਲੋਕੇਸ਼ਨ ਨੂੰ ਲੱਭਣ ਦੇ ਵਿੱਚ ਕਾਫੀ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੀਆਂ ਸ਼ਿਕਾਇਤਾਂ ਏਅਰਪੋਰਟ ਅਥਾਰਟੀ ਆਫ ਇੰਡੀਆ ਨੂੰ ਵੀ ਕੀਤੀਆਂ ਗਈਆਂ ਸੀ, ਜਿਸ ਤੇ ਹੁਣ ਵਿਚਾਰ ਕਰਦਿਆਂ ਦੁਬਾਰਾ ਅੰਮ੍ਰਿਤਸਰ ਦੇ ਏਅਰਪੋਰਟ ਤੇ ਫ੍ਰੀ ਵਾਈਫਾਈ ਦੀ ਸੁਵਿਧਾ ਬਹਾਲ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਫਲਾਈ ਅੰਮ੍ਰਿਤਸਰ ਦੇ ਗਲੋਬਲ ਕਨਵੀਨਰ ਸਮੀਪ ਸਿੰਘ ਗੁਮਟਾਲਾ ਦੇ ਵੱਲੋਂ ਵੀ ਇਸ ਸੁਵਿਧਾ ਨੂੰ ਮਿਲਣ ਦੇ ਨਾਲ ਏਅਰਪੋਰਟ ਅਥਾਰਟੀ ਆਫ ਇੰਡੀਆ ਦਾ ਧੰਨਵਾਦ ਕੀਤਾ ਗਿਆ ਹੈ ਤੇ ਨਾਲ ਹੀ ਕਿਹਾ ਗਿਆ ਹੈ ਕਿ ਇਸ ਸੁਵਿਧਾ ਦੇ ਨਾਲ ਵਿਦੇਸ਼ੀ ਯਾਤਰੀਆਂ ਨੂੰ ਕਾਫੀ ਸਾਰਾ ਲਾਭ ਹੋਵੇਗਾ, ਕਿਉਂਕਿ ਪਿਛਲੇ ਸਮੇਂ ਤੋਂ ਦੇਖਿਆ ਜਾਵੇ ਤਾਂ ਕਾਫੀ ਦੇਰ ਤੋਂ ਵਿਦੇਸ਼ੀ ਯਾਤਰੀ ਜਦੋਂ ਵੀ ਅੰਮ੍ਰਿਤਸਰ ਦੇ ਏਅਰਪੋਰਟ ਤੇ ਪਹੁੰਚਦੇ ਸੀ ਤਾਂ ਉਹਨਾਂ ਨੂੰ ਲੋਕੇਸ਼ਨ ਸੰਬੰਧੀ, ਹੋਟਲ ਬੁਕਿੰਗ ਦੇ ਸੰਬੰਧੀ ਜਾਂ ਫਿਰ ਕਿਸੇ ਹੋਰ ਚੀਜ਼ਾਂ ਦੇ ਸੰਬੰਧੀ ਕਾਫੀ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਲੈਂਗੁਏਜ ਪ੍ਰੋਬਲਮ ਆ ਜਾਂਦੀ ਸੀ। ਲੇਕਿਨ ਹੁਣ ਇਸ ਸੁਵਿਧਾ ਦੇ ਨਾਲ ਵਿਦੇਸ਼ੀ ਯਾਤਰੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਜਿਹੜੀ ਹੈ ਅੰਮ੍ਰਿਤਸਰ ਦੇ ਏਅਰਪੋਰਟ ਤੇ ਨਹੀਂ ਆਏਗੀ ਤੇ ਇਸ ਦੇ ਨਾਲ ਹੀ ਜਿਹੜਾ ਅੰਮ੍ਰਿਤਸਰ ਦਾ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ airport ਹੈ, ਉਹ ਆਧੁਨਿਕ ਸੁਵਿਧਾਵਾਂ ਦੇ ਏਅਰਪੋਰਟਾਂ ਦੇ ਵਿੱਚ ਵੀ ਸ਼ਾਮਿਲ ਹੋ ਜਾਵੇਗਾ। ਤਾਂ ਕਾਫੀ ਸਾਰੀਆਂ ਜਿਹੜੀਆਂ ਦਿੱਕਤਾਂ ਸੀ, ਉਹ ਹੁਣ ਸੋਲਵ ਕਰ ਦਿੱਤੀਆਂ ਗਈਆਂ ਨੇ ਤੇ ਅੰਮ੍ਰਿਤਸਰ ਦੇ ਏਅਰਪੋਰਟ ਨੂੰ ਇੱਕ ਵਧੀਆ ਏਅਰਪੋਰਟ ਬਣਾਉਣ ਦੇ ਲਈ, ਆਧੁਨਿਕ ਏਅਰਪੋਰਟ ਬਣਾਉਣ ਦੇ ਲਈ ਲਗਾਤਾਰ ਅਗਰ ਗੱਲ ਕੀਤੀ ਜਾਵੇ ਤਾਂ ਏਅਰਪੋਰਟ ਅਥਾਰਟੀ ਆਫ ਇੰਡੀਆ ਦੇ ਵੱਲੋਂ ਯਤਨ ਕੀਤੇ ਜਾ ਰਹੇ ਨੇ ਤੇ ਇਹਨਾਂ ਯਤਨਾਂ ਦੇ ਸਦਕਾ ਹੀ ਹੁਣ ਦੁਬਾਰਾ ਵਾਈਫਾਈ ਦੀ ਸੁਵਿਧਾ ਜਿਹੜੀ ਹੈ, ਫ੍ਰੀ ਵਾਈਫਾਈ ਦੀ ਸੁਵਿਧਾ, ਉਹ ਬਹਾਲ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਫ੍ਰੀ ਵਾਈਫਾਈ ਦੀ ਸੁਵਿਧਾ 45 ਮਿੰਟ ਦੀ ਹੋਵੇਗੀ ਤੇ 45 ਮਿੰਟ ਤੁਹਾਨੂੰ ਅੰਮ੍ਰਿਤਸਰ ਦੇ ਏਅਰਪੋਰਟ ਤੇ ਫ੍ਰੀ ਵਾਈਫਾਈ ਦੀ ਸੁਵਿਧਾ ਮਿਲੇਗੀ, ਜਿਸ ਦੇ ਨਾਲ ਤੁਸੀਂ ਆਪਣੀਆਂ ਇੰਟਰਨੈਟ ਤੇ ਕੋਈ ਵੀ ਚੀਜ਼ਾਂ ਲੱਭ ਸਕਦੇ ਹੋ, ਗੂਗਲ ਤੇ ਸਰਚ ਕਰ ਸਕਦੇ ਹੋ, ਕੋਈ ਲੈਂਗੁਏਜ ਟਰਾਂਸਲੇਟ ਦੀ ਪ੍ਰੋਬਲਮ ਆ ਰਹੀ ਹੈ ਤਾਂ ਉਹ ਵੀ ਤੁਹਾਡੀ ਸੋਲਵ ਹੋ ਜਾਏਗੀ, ਅਕੋਮੋਡੇਸ਼ਨ ਜਿਹੜੀ ਹੈ ਉਹ ਲੱਭ ਸਕਦੇ ਹੋ ਤੇ ਜਿਸ ਦੇ ਨਾਲ ਵਿਦੇਸ਼ੀ ਯਾਤਰੀਆਂ ਲਈ ਇਹ ਸੁਵਿਧਾ ਕਾਫੀ ਲਾਭਕਾਰੀ ਸਿੱਧ ਹੋਵੇਗੀ। ਤੇ ਉੱਥੇ ਹੀ ਅਗਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਫਲਾਈ ਅੰਮ੍ਰਿਤਸਰ ਦੇ ਜਨਰਲ ਸੈਕਟਰੀ ਜੋਗੇਸ਼ ਕਾਮਰਾ ਦੀ, ਤਾਂ ਉਹਨਾਂ ਨੇ ਵੀ ਏਅਰਪੋਰਟ ਅਥਾਰਟੀ ਆਫ ਇੰਡੀਆ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਇਸ ਦੇ ਨਾਲ ਹੀ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਦਾ ਵੀ ਧੰਨਵਾਦ ਕੀਤਾ, ਕਿਉਂਕਿ ਪਿਛਲੇ ਸਮੇਂ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਏਅਰਪੋਰਟ ਅਥਾਰਟੀ ਆਫ ਇੰਡੀਆ ਦੇ ਨਾਲ ਮੀਟਿੰਗ ਕੀਤੀ ਗਈ ਸੀ ਤੇ ਇਹ ਸਾਰੇ ਮੁੱਦੇ ਜਿਹੜੇ ਸੀ ਉਹਨਾਂ ਦੇ ਸਾਹਮਣੇ ਰੱਖੇ ਗਏ ਸੀ ਕਿ ਜਲਦ ਹੀ ਜਿਹੜਾ ਅੰਮ੍ਰਿਤਸਰ ਦੇ ਏਅਰਪੋਰਟ ਤੇ ਫ੍ਰੀ ਵਾਈਫਾਈ ਦੀ ਸੁਵਿਧਾ ਜਿਹੜੀ ਹੈ ਉਹ ਬਹਾਲ ਕਰ ਦਿੱਤੀ ਜਾਵੇਗੀ, ਜਿਸ ਦੇ ਯਤਨਾਂ ਸਦਕਾ ਹੁਣ ਇਹ ਸੁਵਿਧਾ ਬਹਾਲ ਕਰ ਦਿੱਤੀ ਗਈ ਹੈ ਤੇ ਜਿਸ ਦੇ ਨਾਲ ਆਮ ਅਤੇ ਵਿਦੇਸ਼ੀ ਯਾਤਰੀਆਂ ਨੂੰ ਬਹੁਤ ਸਾਰਾ ਲਾਭ ਹੋ।